ਉਟ ਮਾਰ ਵੀ ਕਰਤੀ ਹੈ ਨਾ ਅੰਦਰ ਮੇਰੇ ਗੁੱਜੀਆਂ ਸੱਟਾਂ ਨੇ ਗਾਲ ਵੀ ਦਬਤਾ ਹਵਾਲਾ ਚ ਵੀ ਰੱਖ ਲਿਆ ਸੱਤ 51 ਵੀ ਕਰਤੀ ਉੱਟੇ ਹੁਣ ਥ੍ਰੈਟ ਤੇ ਧਮਕੀਆਂ ਦੇ ਉੱਤੇ ਹੋਇਆ ਪ੍ਰਸ਼ਾਸਨ ਦੁਬਾਰਾ ਫੇਰ ਕਿ ਜੇ ਫਿਰ ਐ ਤੁਸੀਂ ਤੁਸੇ ਕਰਾਓਗੇ ਕਾਰਬੇ ਕੋਈ ਗੱਲ ਨਹੀਂ ਫਿਰ ਆਜੋ ਅਸੀਂ ਐ ਕਰਾਂਗੇ ਅਸੀਂ ਉਹ ਕਰਾਂਗੇ ਉਹਨੂੰ ਦੁਬਾਰਾ ਉਸ ਟੱਲਾ ਤੇ ਆਇਆ ਹੋਇਆ ਉਹਨੇ ਇਹ ਹੈਰਾਨੀ ਜਨਕ ਗੱਲ ਹੈ ਵੀ ਐਡੀ ਗੁੰਡਾਗਰਦੀ ਤੇ ਐਡਾ ਧਗੇਸ਼ਾ ਹੀ ਹੈ ਕੋਈ ਕੋਈ ਲੱਗਦਾ ਵੀ ਕੋਈ ਨਿਆਂ ਦੀ ਗੱਲ ਇਨਸਾਫ ਦੀ ਕਾਨੂੰਨ ਦੀ ਕੋਈ ਲੋਕਤੰਤਰ ਦੀ ਗੱਲ ਹੋ ਰਹੀ ਹੈ ਇੱਥੇ ਸ਼ਰ੍ਹਾਂ ਮੈਂ ਦਿਖਾ ਰਿਹਾ ਵੀ ਆਹ ਕੁਝ ਵਾਪਰ ਰਿਹਾ ਆਹ ਮੇਰੇ ਨਾਲ ਵਾਪਰ ਰਿਹਾ ਉਹਦੇ باوجود ਵੀ ਹਾਂ ਵੀ ਤੁਸੀਂ ਕੁੱਟਾਂਗੇ ਵੀ ਉਹ ਗੱਲ ਆ ਵੀ ਕੁੱਟਾਂਗੇ ਵੀ ਤਾਂ ਸਾਹ ਵੀ ਨੀ ਕਰਨ ਦੇਣਾ ਮਾਰਾਂਗੇ ਵੀ ਤਾਂ ਰੋਣ ਵੀ ਨਹੀਂ ਦੇਣੇ ਉਹ ਗੱਲ ਤੇ ਹੁਣ ਬਰਨਾਲਾ ਪ੍ਰਸ਼ਾਸਨ ਉੱਤਰਿਆ ਹੋਇਆ ਹੈ ਸਨੇਹੇ ਲਾ ਰਹੇ ਆ ਵੀ ਕੋਈ ਗੱਲ ਨਹੀਂ ਅਸੀਂ ਚੱਕ ਲਾਂਗੇ ਜੀ ਅਸੀਂ ਐ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਕੋਈ ਗੱਲ ਨਹੀਂ ਪੁਲਿਸ ਨਾਲ ਫਿਰ ਕਿੱਥੋਂ ਤੱਕ ਤੁਸੀਂ ਨਿਭਲੋਗੇ ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਆ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਸਾਹਮਣੇ ਆ ਰਹੀਆਂ ਹੁਣ ਪਤਾ ਕੀ ਪਰ ਮੈਂ ਮੈਂ ਇੱਕੋ ਗੱਲ ਕਹਿਣਾ ਮੈਂ ਡਟਿਆ ਮੈਂ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡਟਿਆ ਇਸ ਜ਼ੁਲਮ ਦੇ ਖਿਲਾਫ ਡਟਿਆ ਇਹ ਗੱਲ ਕੱਲੀ ਮੇਰੀ ਨਹੀਂ ਆ ਇਹ ਕੱਲ ਨੂੰ ਕਿਸੇ ਦੀ ਵੀ ਪੰਜਾਬ ਦੇ ਲੋਕੋ ਬਾਰੀ ਦਾਸ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪੈਰ ਜੁੱਤੀ ਨਾ ਪਾਇਓ ਪੂਰਾ ਪੰਜਾਬ ਛੜਕਾਂ ਦੇ ਹੋਣਾ ਚਾਹੀਦਾ ਜੀ ਕੋ ਇਹ ਕਿਸੇ ਨਾ ਵੀ ਕਰਦੇ ਨੇ ਯਾਰ ਮੇਰੇ ਨਾਲ ਕੋਈ ਕਿਸੇ ਨਾ ਵੀ ਕਰਦੇ ਮੈਂ ਤਾਂ ਹਰ ਬੰਦੇ ਨਾਲ ਖੜਾ ਜਿੱਥੇ ਗੱਡੇ ਧੱਕਾ ਹੋਇਆ ਵਧਿੱਕੀ ਹੋਈ ਆ ਜ਼ੁਲਮ ਹੋਇਆ ਮੈਂ ਹਰ ਥਾਂ ਜਾ ਕੇ ਪਟਨਾਵਾਲਾ ਜਾ ਕੇ ਆ ਉਹਦਾ ਜ਼ੋਰ ਲਾ ਕੇ ਲੜਿਆ ਤੇ ਜੁਣੇ ਇਸ ਗੱਲ ਤੇ ਆਉਂਦਾ ਕੋਈ ਗੱਲ ਨਹੀਂ ਭਾਈ ਲੈ ਜੋ ਚੱਕ ਕੇ ਲਜਾਣਾ ਮੈਂ ਹਸਪਤਾਲ ਚ ਪਿਆ ਪਰ ਮੈਂ ਆਦਾ ਇਲਾਜ ਕਰਾ ਕੇ ਮੈਂ ਦੀ ਮੈਡੀਕਲ ਰਿਪੋਰਟਾਂ ਕਰਾ ਕੇ ਐਕਸ-ਰੇ ਟੈਸਟ ਕਰਾ ਕੇ ਫਿਰ ਮੈਂ ਜਿਹੜੀ ਕਾਰਵਾਈ ਬਣਦੀ ਹੈ ਉਹ ਕਰਾ ਕੇ ਹੀ ਜਿੱਦੂਗਾ ਛੋੜੇ ਜੋ ਚਿੱਤ ਚਾਹੇ ਗੋਲੀਆਂ ਮਾਰ ਦੋ ਚਾਹੇ ਪਰਚੇ ਦੇ ਦੋ ਜੋ ਤੁਹਾਨੂੰ ਕਰਨਾ ਹੈ ਤੁਸੀਂ ਉਹ ਕਰ ਲਓ ਮੈਂ ਇਸ ਗੱਲ ਨੂੰ ਥੋੜਾ ਜਿਹਾ ਹੋਰ ਖੋਲ ਕੇ ਤੁਹਾਨੂੰ ਦੱਸ ਦਿਆਂ ਇੱਕ ਗਾਸਟਡ ਆਫੀਸਰ ਹੈ ਨਾਂ ਹਜੇ ਅਸੀਂ ਨਹੀਂ ਲੈ ਰਹੇਗੇ ਕਿਉਂਕਿ ਉਹਨੇ ਦੁਬਾਰਾ ਫੋਨ ਕਰਕੇ ਫਿਰ ਕਿਹਾ ਪਲੀਜ਼ ਮੇਰੀ ਗੱਲ ਸੁਣ ਲਓ ਇਹਨਾਂ ਨੂੰ ਗਿਲਾ ਪਤਾ ਕੀ ਹੈ ਗੁੱਸਾ ਪਤਾ ਕੀ ਆ ਰਿਹਾ ਹੈ ਕਿ ਇੱਕ ਤਾਂ ਤੁਸੀਂ ਬਤਮੀਜ਼ੀ ਕੀਤੀ ਰਾਤ ਕੁੱਟਿਆ ਫਿਜ਼ੀਕਲੀ ਕੁੱਟਿਆ ਇੱਕ ਅਜਿਹੇ ਬੰਦੇ ਨੂੰ ਜੋ ਦੁਨੀਆਂ ਜਾਣਦੀ ਜੀ ਨੂੰ ਔਰ ਨਾਲ ਆ ਮੁੰਡਾ ਬੈਠਾ ਆਕਾਸ਼ ਨੂੰ ਸ਼ਰੇਆਮ ਕੁੱਟਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਤਕਲੀਫ ਕੀ ਹੋ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਰਾਮਪੁਰਾ ਫੂਲ ਸਿਵਲ ਹਸਪੀਟਲ ਚ ਦਾਖਲ ਹੋ ਕੇ মিডিਏ ਨੂੰ ਆਏ ਕਿਉਂ ਦੱਸ ਰਹੇ ਅਸੀਂ ਤੁਹਾਨੂੰ ਛੱਡਤਾ ਜਾਓ ਬਸ ਗੱਲ ਖਤਮ ਤੁਸੀਂ ਭੁੱਲ ਜਾਓ ਅਸੀਂ ਤੁਹਾਨੂੰ ਕੁੱਟਿਆ ਅਸੀਂ ਜੋ ਸ਼ਿਕਾਇਤ ਕੀਤੀ ਇਹਨਾਂ ਨੇ ਆਂਦੇ ਬਸ ਗੱਲ ਖਤਮ ਜੇ ਤੁਸੀਂ ਐਂ ਕਰੋਗੇ ਪਤਾ ਕੀ ਆਂਦੇ ਅਸੀਂ ਤੁਹਾਨੂੰ ਚੱਕਾ ਨਾ ਆ ਰਹੇ ਆ ਮੈਂ ਤੁਹਾਡੇ ਕੈਮਰਿਆ ਰਹੀ ਉਹਨਾਂ ਨੂੰ ਆਣਾ ਹੈ ਕਿ ਭਾਈ ਸਾਹਿਬ ਤੂੰ ਤਾਂ ਜਿਹੜਾ ਵੀ ਹੈਗਾ ਤੂੰ ਆਪਦੇ ਟੌਪ ਵਾਲੇ ਨੂੰ ਕਹਿ ਆ ਬੈਠੇ ਆਂ ਚੱਕਾ ਖੇ ਨੂੰ ਔਰ ਅਸੀਂ ਹੁਣੇ ਦੀ ਰਿਪੋਰਟ ਕਰ ਰਹੇ ਆਂ ਉੱਪਰ ਤੱਕ ਉੱਪਰ ਜੋ ਉੱਪਰ ਤੋਂ ਉੱਪਰ ਹੈ ਇਸ ਦੇਸ਼ 'ਚ ਉਹਨੂੰ ਲਿਖ ਕੇ ਭੇਜ ਰਹੇ ਆਂ ਕਿ ਇੱਕ ਬੰਦੇ ਨਾਲ ਪਹਿਲਾਂ ਤਸ਼ੱਦਦ ਕੀਤਾ ਸਾਰੀ ਰਾਤ ਹੁਣ ਉਹਨੂੰ ਸ਼ਰਯੰਤਮ ਕੀਆਂ ਦਿੱਤੀਆਂ ਜਾ ਰਹੀਆਂ ਕਿ ਤੂੰ ਬੋਲਿਆ ਕਿਉਂ ਹੈ ਮੈਨੂੰ ਜਸਟ ਇਮੇਜਨ ਕਿ ਲੱਖਾ ਸਿੰਘ ਸਦਾਨੇ ਨਾਲ ਐ ਕਰ ਰਿਹਾ ਆਮ ਬੰਦਿਆ ਨਾਲ ਕੀ ਕਰਨਗੇ ਇੱਥੇ ਆ ਦੋ ਮੁੰਡੇ ਖੜੇ ਸਰਪੰਚ ਕਮਾਲੂ ਪਿੰਡ ਦੇ ਇੱਕ ਸਾਫਕਾ ਇੱਕ ਪ੍ਰੈਜ਼ੈਂਟ ਸ਼ਰਯਮ ਠਾਨੇਦਾਰ ਨੇ ਧਮਕੀ ਦਿੱਤੀ ਸਾਹਮਣੇ ਖੜ ਕੇ ਆਹਦਾ ਤੈਨੂੰ ਵੇਖ ਲਾਂਗੇ ਤੈਨੂੰ ਬੰਦਾ ਬਣਾ ਦੇਾਂਗੇ ਕੈਮਰਿਆਂ ਦੇ ਵਿੱਚੋਂ ਕੈਦ ਹੈ ਆ ਪੁੱਛ ਲੋ ਮੁੰਡਿਆ ਨੂੰ ਕਿ ਉਹ ਸਰਪੰਚਾ ਉਹ ਥਾਣੇਦਾਰ ਤੇ ਕੋਈ ਕਾਰਵਾਈ ਹੋਈ ਕਿੰਨੇ ਪੁਲਿਸ ਦੇ ਤਸ਼ੱਦਦ ਸਾਹਮਣੇ ਆ ਚੁੱਕਾ ਕਿਸੇ ਤੇ ਕਾਰਵਾਈ ਹੋਈ ਆ ਅੱਗੇ ਆ ਮਾੜਾ ਜੱਟਾ ਆ ਮੁੰਡਾ ਇਹਨੂੰ ਪੁੱਛੋ ਇਹਦੇ ਤੇ ਕੋਈ ਕਾਰਵਾਈ ਹੋਈ ਆ ਉਸ ਥਾਣੇਦਾਰ ਤੇ ਨਹੀਂ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਹੋਈ ਕਿੰਨੇ ਦਿਨ ਹੋ ਗਿਆ ਇਸ ਗੱਲ ਨੂੰ 2 ਹਫ਼ਤੇ 2 ਹਫ਼ਤੇ ਹੋ ਗਏ ਸਰੇ ਆਮਨਾ ਇਹ ਮੁੰਡਾ ਕੁਲਦੀਪ ਪਿੰਡ ਕਮਾਲੂ ਦਾ ਸਰਪੰਚ ਆ ਤਲਵੰਡੀ ਕਮਾਲੂ ਦਾ ਸਾਬਕਾ ਸਰਪੰਚ ਆ ਸ਼ਰਿਆਮ ਐਸਐਚਓ ਵੀਡੀਓ ਦੇ ਵਿੱਚ ਬੋਲਦਾ ਕੋਈ ਗੱਲ ਤੈਨੂੰ ਤਾਂ ਦੇਖਾਂਗੇ ਇਹ ਕੀ ਕਰ ਰਿਹਾ ਉੱਥੇ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀ ਰੈੱਡ ਮਤਲਬ ਕਿ ਜੋਨ ਵਾਲੀ ਫੈਕਟਰੀ ਹੈ ਕੈਟਾਗਰੀ ਦੀ ਫੈਕਟਰੀ ਹੈ ਟੈਰਾਂ ਨੂੰ ਚੂਕਦੇ ਜਿੱਥੇ ਇਹ ਵਿਚਾਰੇ ਆਦੇ ਆਪ ਨੂੰ ਬਚਾਉਣ ਲਈ ਤੇ ਪਿੰਡਾਂ ਨੂੰ ਬਚਾਉਣ ਲਈ ਜੜਾਈ ਲੜ ਰਹੇ ਨੇ 1.5 ਮਹੀਨੇ ਦੇ ਤਰ੍ਹਾਂ ਇਹਨਾਂ ਨੂੰ ਐਸਐਚਓ ਕਹਿੰਦਾ ਧਮਕੀ ਦੀ ਦਿੰਦਾ ਕੋਈ ਗੱਲ ਤੈਨੂੰ ਤਾਂ ਦੇਖਾਂਗੇ ਤਾਂ ਤੀਨੋਂ ਕਿਨੂ ਯਾਰ ਹੱਥ ਦੋਗੇ ਸਾਰਿਆਂ ਨੂੰ ਹੀ ਪਏ ਨਿਕਲੇ ਯਾਰ ਅਸੀਂ ਭਗਵੰਤ ਸਿੰਘ ਮਾਨ ਨੂੰ ਪੁੱਛਦੇ ਹਾਂ ਕਿ ਉਹਨੂੰ ਇਹ ਕੈਮਰੇ ਇਹ ਸੋਸ਼ਲ ਮੀਡੀਆ ਇੱਕ ਸਰਪੈਂਚ ਨੂੰ ਜਦੋਂ ਇੱਕ ਨਸ਼ਾ ਵੇਚਣ ਵਾਲੀ ਨੇ ਧਮਕੀ ਦਿੱਤੀ ਸੀ ਉਹਨੇ ਫੋਨ ਕਰ ਲਿਆ ਸੀ ਰਾਤ ਨੂੰ ਕਿ ਉਸ ਬੰਦੇ ਨੂੰ ਫੋਨ ਕਰੂਗਾ ਲੱਖਾ ਸਿੰਘ ਸਧਾਣੇ ਨੂੰ ਜਿਹਦੇ ਨਾਲ ਰਿਹਾ ਇੱਕ ਪਾਰਟੀ 'ਚ ਇਕੱਠੇ ਰਿਹਾ ਦੋਸਤ ਰਿਹਾ ਹੈ ਕੀ ਉਹਦੇ ਨਾਲ ਧੱਕਾ ਹੋਇਆ ਜਾਂ ਜਵੇਂ ਮਤਲਬ ਸਪਾਇਨਾ ਜਿਹੜੀ ਰੀੜ ਦੀ ਹੱਡੀ ਆ ਖਤਮ ਹੀ ਹੋ ਗਈ ਐ ਕੀ ਆ ਸਰਪੰਚ ਇੱਕ ਪ੍ਰੈਜ਼ੈਂਟ ਖੜਾ ਐ ਇੱਥੇ ਖੜਾ ਮੁੰਡਾ ਆ ਪ੍ਰੈਜ਼ੈਂਟ ਸਰਪੰਚਾ ਸਾਹਿਬ ਕਾ ਇਹਨਾਂ ਨੂੰ ਸ਼ਰਯਾਮ ਧਮਕੀ ਦਿੱਤੀ ਕਿ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਮੈਂ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਕਿ ਥੋੜਾ ਪੁਲਿਸ ਦਾ ਗਨਸਟਰ ਆਫੀਸਰ ਧਮਕੀ ਦੇ ਰਿਹਾ ਫੋਨ ਤੇ ਕਿ ਤੁਸੀਂ ਆਏ ਕਿਉਂ ਦਾਖਲ ਹੋਏ ਹੋ ਤੁਸੀਂ মিডিਏ ਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਹੇ ਹੋ ਔਰ ਕੋਈ ਆਮ ਬੰਦੇ ਨੂੰ ਨਹੀਂ ਕਹਿ ਰਹੇ ਜਿਹੜੇ ਬੰਦੇ ਨੂੰ ਇੱਕ ਦੁਨੀਆ ਜਾਣਦੀ ਹੈ ਜਿਹਦੇ ਵੱਲ ਤੁਹਾਡੇ ਕੈਮਰਿਆਂ ਦਾ ਮੂੰਹ ਹੋ ਜਾਂਦਾ ਲੱਖਾ ਸਿੰਘ ਸਿਧਾਨੇ ਨੂੰ ਕਹਿ ਰਹੇ ਨੇ ਔਰ ਅਸੀਂ ਸਾਰੇ ਜਿਹਦੇ ਕੋਲੇ ਖੜੇ ਆਂ ਫਿਰ ਵੀ ਇਹ ਧਮਕੀ ਦਿੱਤੀ ਜਾ ਰਹੀ ਹੈ ਇਹ ਪੰਜਾਬ ਚ ਡੈਮੋਕਰੇਸੀ ਹੈ ਜਾਂ ਇਹ ਪੁਲਿਸ ਵਾਲਾ ਲੋਕ ਤਾਂ ਦੇ ਜਿਨਾ ਪੁਰਾਣਾ ਬਣੂਗਾ ਬੁੱਚੜਦਾ ਹੋਊਗਾ ਮੈਨੂੰ ਲੱਗਦਾ ਆਊਗਾ ਨਹੀਂ ਆ ਗਿਆ ਹੈ ਨੇ ਬੰਦੇ ਮਾਰੇ ਜਾ ਚੁੱਕੇ ਨੇ ਗਿਣਾਵਾ ਤੁਹਾਨੂੰ ਅਗਲਾ ਕਦਮ ਕੀ ਹੋਊਗਾ ਅਗਲਾ ਕਦਮ ਇਹਦੇ ਵਿਰੁੱਧ ਜਿਵੇਂ ਮੈਂ ਪਹਿਲਾਂ ਕਿਹਾ ਆਊਟ ਐਂਡ ਰਾਈਟ ਸਿੱਧੀ ਲੜਾਈ ਲੜੀ ਜਾਊਗੀ ਜਿਹੜੇ ਬੰਦਿਆਂ ਨੇ ਤਸ਼ੱਦਦ ਕੀਤੇ ਨੇ ਜਿਹੜੇ ਬੰਦੇ ਸ਼ਰਾਬੀ ਸੀ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਤਾਂ ਪੂਰੇ ਪੰਜਾਬ ਨੂੰ ਨਾਂ ਲੈ ਕੇ ਜਿੱਥੇ-ਜਿੱਥੇ ਪੁਲਿਸ ਜਾਂ ਤਸ਼ੱਦਦ ਹੋਇਆ ਹੈ ਜਿਹਦੇ ਵਿੱਚ ਇਹ ਮੁੰਡੇ ਵੀ ਸ਼ਾਮਲ ਨੇ ਸਾਰੇ ਪੁਲਿਸ ਤਸ਼ੱਦਦ ਦੀ ਪੰਜਾਬ ਇੱਕ ਹੋ ਕੇ ਲੜਾਈ ਲੜੂਗਾ ਜੇ ਨਾ ਕੀਤਾ ਤਾਂ ਇਹਨਾਂ ਦੀ ਵਿੱਚੇ ਸਰਕਾਰ ਵਿੱਚੇ ਪੁਲਿਸ ਸਭ ਕਾਸੇ ਨੂੰ ਦੇਖਾਂਗੇ ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਆਪਦੀਆਂ ਨਾਕਾਮਯਾਬੀਆਂ ਛੁਪਾਉਣ ਲਈ ਪੁਲਿਸ ਨੂੰ ਖੁੱਲੇ ਹੱਥ ਦੇਤੇ ਨੇ ਕੀ ਅਗਲੀ ਵਾਰੀ ਸਾਡੀ ਹੈ ਕਿਸੇ ਹੋਰ ਦੀ ਹੈ ਜੋ ਬੋਲਦੇ ਨੇ ਉਹਦੀ ਹੈ ਤੁਹਾਡੇ ਜਰਨਲਿਸਟਾਂ ਤੇ ਲੁੰਬਾ ਸਾਹਿਬ ਘਰੇ ਸੀ ਕੀ ਕੀਤਾ ਸੀ ਉਹਨਾਂ ਨੇ ਆ ਜਗਮੀਤ ਖੜਾ ਇਹਨੇ ਕੀ ਕੀਤਾ ਸੀ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਪੁਲਿਸ ਦੇ ਕੇ ਇਸ ਪਰਚੇ ਇਹ ਬਦਲਾਵ ਹੈ ਇਹ ਤਾਂ ਪਿਛਲੇ ਬੁਚੜਾ ਨਾਲੋਂ ਵੀ ਟੱਪ ਗਏ ਨੇ ਦਿਸ ਇਜ਼ ਦੀ ਵੇ ਡੈਮੋਕ੍ਰੇਸੀ ਹੈਪਨ ਇਹ ਉਹ ਜਿਹੜੇ ਦਿੱਲੀ ਚ ਨਾਰੇ ਲਾਉਂਦੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ ਹੈ ਇਹ ਕਹਿ ਰਹੇ ਸੀ ਯਾਰ ਇਹਨੂੰ ਚੁੱਪ ਕਰਾਖਾ ਕਿਹੜਾ ਬੋਲੀ ਜਾਂਦਾ ਕੀ ਇਹ ਉਹੀ ਨੇ ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ ਹੈ ਕੀ ਇਹ ਖੁਦ ਨਹੀਂ ਕਰ ਰਹੇ ਹੋ ਪ੍ਰੈਕਟਿਸ ਕਿਤੇ ਕੋਈ ਬਿੱਲ ਹੁੰਦਾ ਬਿਨਾਂ ਡਿਸਕਸ਼ਨ ਕੀਤੇ ਆ ਪਾਸ ਕਰਦੇ ਨੇ ਵਾਟਰ ਐਕਟ ਦੀ ਐਮੈਂਡਮੈਂਟ ਕੀਤੀ ਇਹਨਾਂ ਨੇ ਪੁਲਿਸ ਦਾ ਤਸ਼ੱਦਦ ਤਾਂ ਉਹਵੇਂ ਕਰ ਰਹੇ ਨੇ ਕੋਈ ਇੱਕ ਗੱਲ ਇਹ ਦੱਸ ਦਿਨ ਜਿਹੜੀ ਮੋਦੀ ਕਰ ਰਿਹਾ ਹੈ ਨਾ ਕਰ ਰਿਹਾ ਉਹਨ ਬਲਕੇ ਵੱਧ ਕੇ ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ ਇਨਕਲਾਬ ਆ ਇਨਕਲਾਬ ਹੈ ਸਾਨੂੰ ਦਾ ਇਨਕਲਾਬ ਦਾ ਮਤਲਬ ਕੁਝ ਹੋਰ ਸਮਝਦੇ ਸ਼ਰਿਆਮ ਰੇਤਾ ਵੇਚਿਆ ਜਾ ਰਿਹਾ 20000 ਕਰੋੜ ਖਾ ਰਹੇ ਨੇ 288 ਕਰੋੜ ਰੈਵਨਿਊ ਹੋਇਆ ਇਹਨਾਂ ਨੇ ਹੀ ਕਨਵੀਨਰ ਬੋਲਿਆ ਸੀ ਨਾ ਕਿ 20000 ਕਰੋੜ ਦਾ ਰੈਵਨਿਊ ਹੋਊਗਾ ਕਿੱਧਰ ਗਿਆ ਉਹਦੋਂ ਗਲਤ ਬੋਲਿਆ ਸੀ ਜਾਂ ਹੁਣ ਗਲਤ ਬੋਲਿਆ ਦੱਸੂ ਕੋਈ ਸ਼ਰਿਆਮ ਤਮ ਕੀਆ ਦੇ ਰਹੇ ਤੁਸੀਂ ਯਾਰ ਵਿਕਸਤ ਦੁਨੀਆ ਦੇ ਵਿੱਚ ਪੰਜਾਬੀ ਖਿੱਲ ਰਹੇ ਹੋਏ ਨੇ ਆ ਪੰਜਾਬ ਤੁਸੀਂ ਆਨੇ ਮੁੰਡੇ ਬਾਹਰ ਨਾ ਜਾਣ ਸ਼ਰੇਮ ਘਟ ਰਹੇ ਹੋ ਇੱਕ ਇੱਕ ਮੁੰਡਾ ਘਰਾਂ ਦਾ ਬਾਹਰ ਨਾ ਜਾਣ ਵਿਚਾਰੇ ਨੌਨਸੈਂਸ ਕੋਨੂ ਮੱਖ ਮੰਤਰੀ ਸਾਹਿਬ ਤੁਹਾਨੂੰ ਸਪੈਸ਼ਲੀ ਕਹਿ ਰਿਹਾ ਇਹ ਦਿੱਲੀ ਵਾਲਿਆਂ ਨੇ ਠਿਉਣਾ ਨਹੀਂ ਛੋਡਾ ਤੁਸੀਂ ਜਵਾਬ ਦੇ ਹੋਂਗੇ ਪੰਜਾਬ ਨੂੰ ਕਹੋਗੇ ਵੋਟਾਂ ਵੀ ਤੁਹਾਨੂੰ ਪਾਈਆਂ ਸੀ ਸ਼ਰੀਆਮਤਮ ਕਿਆਂ ਦਿੱਤੀਆਂ ਜਾ ਰਹੀਆਂ ਪੁਲਿਸ ਵੱਲੋਂ ਔਰ ਬਾਇਜ਼ ਹੋ ਕੇ ਬਰਨਾਲਾ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਇੱਕ ਪਾਸੇ ਹੋ ਕੇ ਅਸੀਂ ਉਹਦੀਆਂ ਜੋ ਕਾਨੂੰਨੀ ਤੌਰ ਤੇ ਕਰਨਾ ਉਹ ਵੀ ਕਰ ਰਹੇ ਆਂ ਔਰ ਅਸੀਂ ਇਹਦੀ ਜਨ ਤੱਕ ਲੜਾਈ ਵੀ ਲੜਾਂਗੇ ਔਰ ਉਦੋਂ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ